ਕਿਰਤੀਆਂ ਦੇ ਹੱਕਾਂ ਵਿੱਚ ਜਦੋਂ ਵੀ ਸਮਾਜ ਵਿੱਚ ਡਾਕਾ ਵੱਜਿਆ ਹੈ, ਤਾਂ ਸਮਾਜ ਦੇ ਸਮੂਹ ਕਿਰਤੀਆਂ ਨੇ ਜਦੋਂ ਇਕਜੁੱਟ ਹੋ ਕੇ ਉਹਦਾ ਸਾਹਮਣਾ ਕੀਤਾ ਹੈ ਤਾਂ ਜਿੱਤ ਪ੍ਰਾਪਤ ਹੋਈ ਹੈ। ਇੱਕ ਮਸਲਾ ਜਿਹੜਾ ਜਲਾਲਾਬਾਦ ਦੀ ਸਬਜ਼ੀ ਮੰਡੀ ਦੇ ਵਿੱਚ ਕੰਮ ਕਰਨ ਵਾਲੇ ਕਿਰਤੀਆਂ ਦੇ ਹੱਕਾਂ ਤੇ ਡਾਕਾ ਵੱਜਣ ਦਾ, ਉਹ ਚੱਲਿਆ ਔਰ ਪਿਛਲੇ 15 ਦਿਨਾਂ ਤੋਂ ਲਗਾਤਾਰ ਉਹ ਸੰਘਰਸ਼ ਜਾਰੀ ਹੈ। ਸਾਥੀ ਭੁੱਖ ਹੜਤਾਲ ਤੇ ਬੈਠੇ ਨੇ ਔਰ ਉਹਨਾਂ ਨੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਕੁਝ ਜਥੇਬੰਦੀਆਂ ਵੱਲੋਂ ਔਰ ਵੱਖ-ਵੱਖ ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਕੱਲ੍ਹ 14 ਅਕਤੂਬਰ ਨੂੰ ਸਬਜ਼ੀ ਮੰਡੀ ਵਿਖੇ ਇੱਕ ਵੱਡਾ ਐਕਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ। ਔਰ ਉਸ ਐਕਸ਼ਨ ਦੇ ਵਿੱਚ ਜਿਹੜੇ ਵੀ ਕਿਰਤੀ ਜਮਾਤ ਨਾਲ ਸੰਬੰਧ ਰੱਖਦੇ ਨੇ, ਚਾਹੇ ਉਹ ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਵਰਗ ਹੋਵੇ, ਵਿਦਿਆਰਥੀ ਨੌਜਵਾਨ ਹੋਣ, ਉਹ ਸਾਰੇ ਹੀ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਔਰ ਮੈਂ ਬਤੌਰ Construction Worker and Labour Union, ਜਿਹੜੀ ਏਟਕ ਜਥੇਬੰਦੀ ਹੈ, ਉਹਦਾ ਆਗੂ ਹੋਣ ਦੇ ਨਾਤੇ ਪੂਰੇ ਜ਼ਿਲ੍ਹੇ ਦੇ ਉਸਾਰੀ ਕਿਰਤੀ ਲਾਭਪਾਤਰੀ ਜਿਹੜੇ ਕਿਰਤੀਆਂ ਨੂੰ ਸੱਦਾ ਦੇਣਾ ਚਾਹਾਂਗਾ, ਉਹਨਾਂ ਦੇ ਵਿਦਿਆਰਥੀ ਬੱਚਿਆਂ ਨੂੰ ਸੱਦਾ ਦੇਣਾ ਚਾਹਾਂਗਾ ਕਿ ਕੱਲ੍ਹ ਠੀਕ 10:30 ਵਜੇ ਉਸਾਰੀ ਕਿਰਤੀ ਲਾਭਪਾਤਰੀ ਖੁਦ ਅਤੇ ਉਹਨਾਂ ਦੇ ਜਿਹੜੇ ਵਿਦਿਆਰਥੀ ਬੱਚੇ ਨੇ, ਨੌਜਵਾਨ ਬੱਚੇ ਨੇ, ਉਹ ਇਸ ਐਕਸ਼ਨ ਦੇ ਵਿੱਚ ਸ਼ਾਮਲ ਹੋਣ, ਕਿਉਂਕਿ ਕਿਰਤੀ ਜਦੋਂ ਵੀ ਲੜਾਈ ਆਪਣੇ ਹੱਕ ਦੀ ਲੜਦਾ ਹੈ, ਹਰ ਕਿਰਤੀ ਦੇ ਆਪਣੇ ਹੱਕ ਦੀ ਲੜਾਈ ਬਣ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਦੇ ਹੱਕ ਤੇ ਅੱਜ ਡਾਕਾ ਵੱਜ ਰਿਹਾ ਹੈ। ਜੇ ਅੱਜ ਇਹਨਾਂ ਦੀ ਅਸੀਂ ਸਪੋਰਟ ਕਰਾਂਗੇ ਤੇ ਕੱਲ੍ਹ ਨੂੰ ਇਹ ਸਾਥੀ ਸਾਡੀ ਸਪੋਰਟ ਵਿੱਚ ਆਉਣਗੇ। ਔਰ ਖਾਸ ਤੌਰ ਤੇ ਜਿਹੜੇ ਜਿੰਨੇ ਵੀ ਆਸ-ਪਾਸ ਦੇ ਇਲਾਕੇ ਦੇ ਜਿਹੜੇ ਇਨਸਾਫ ਪਸੰਦ ਕਿਰਤੀ ਨੇ, ਉਹ ਪਿੰਡਾਂ ਵਿੱਚ ਰਹਿਣ ਵਾਲੇ ਹੋਣ, ਉਹ ਕਸਬਿਆਂ ਵਿੱਚ ਰਹਿਣ ਵਾਲੇ ਹੋਣ, ਚਾਹੇ ਉਹ ਜਲਾਲਾਬਾਦ ਸ਼ਹਿਰ ਵਿੱਚ ਰਹਿ ਰਹੇ ਹੋਣ, ਜਿਹੜੇ ਇਨਸਾਫ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਉਹ ਕੱਲ੍ਹ ਜਲਾਲਾਬਾਦ ਦੀ ਸਬਜ਼ੀ ਮੰਡੀ ਵਿੱਚ ਪਹੁੰਚ ਕੇ ਜਿਹੜਾ ਮੂੰਹ ਤੋੜਵਾਂ ਜਵਾਬ ਦੇਣਾ ਹੈ ਧੱਕੇਸ਼ਾਹੀ ਦਾ, ਗੁੰਡਾ ਟੈਕਸ ਦਾ, ਉਹਦੇ ਲਈ ਜਿਹੜਾ ਸਾਰੇ ਸਾਥੀ ਆਪਾਂ ਸਾਥ ਦਈਏ। ਔਰ ਵੱਡੀ ਗਿਣਤੀ ਵਿੱਚ ਲੋਕਾਂ ਦੇ ਫੋਨ ਆ ਰਹੇ ਨੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇਹ ਜਿਹੜੇ ਇਹਨਾਂ ਦੀ ਮੰਗ ਜਾਇਜ਼ ਹੈ, ਕਿਉਂਕਿ ਜਦੋਂ ਪਤਾ ਲੱਗਿਆ ਹੈ ਪ੍ਰਸ਼ਾਸਨ ਨੂੰ ਤੇ ਸੱਤਾ ਧਿਰ ਨੂੰ, ਤਾਂ ਕਈ ਤਰ੍ਹਾਂ ਦੇ ਹੱਥਕੰਡੇ ਵੀ ਵਰਤਣ ਦੀ ਗੱਲ ਕਰੇਗਾ। ਇਹਦੇ ਤੋਂ ਵੀ ਇਲਾਕਾ ਵਾਸੀਆਂ ਨੂੰ, ਖਾਸ ਤੌਰ ਤੇ ਹੋਰ ਲੋਕਾਂ ਨੂੰ ਜਿਹੜੀ ਸੁਚੇਤ ਰਹਿਣ ਦੀ ਲੋੜ ਹੈ। ਕਈ ਤਰ੍ਹਾਂ ਦਾ ਉਹ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਕਰਨਗੇ। ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਬਿਲਕੁਲ ਇਸ ਮੈਦਾਨ ਦੇ ਵਿੱਚ ਜਿਹੜੇ ਲੋਕ ਨੇ ਲੜ ਰਹੇ ਨੇ, ਉਹਨਾਂ ਨੂੰ ਹੱਕ ਦਿਵਾਉਣ ਤੱਕ ਅਸੀਂ ਪਿੱਛੇ ਨਹੀਂ ਮੁੜਾਂਗੇ। ਔਰ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਅਪੀਲ ਹੈ ਕਿ ਵੱਡੀ ਗਿਣਤੀ ਵਿੱਚ ਤੁਹਾਡਾ ਇੱਕ, ਕਹਿ ਸਕਦੇ ਹਾਂ ਕਿ ਇੱਕ ਵੱਡਾ ਖਿੱਤਾ ਹੈ, ਤੁਹਾਡਾ ਵੱਡਾ ਇਕੱਠ ਹੈ। ਜਿਸ ਤਰ੍ਹਾਂ ਫਾਜ਼ਿਲਕਾ ਦੇ ਡੀਸੀ ਦਫ਼ਤਰ ਦੇ ਸਾਹਮਣੇ ਆਪਣੇ ਹੱਕ ਪ੍ਰਾਪਤ ਕਰਨ ਵਾਸਤੇ ਤੁਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਸੀ, ਔਰ ਉਹਦੇ ਵਿੱਚੋਂ ਵੀ ਜਿਹੜੇ ਸਾਥੀ ਨੇ ਉਹ ਸ਼ਾਮਲ ਹੋ ਕੇ ਇਹਦੇ ਵਿੱਚ ਜ਼ਰੂਰ ਪਹੁੰਚਣ। ਦੁਬਾਰਾ ਫਿਰ ਮੇਰੀ ਅਪੀਲ ਹੈ ਕਿ 14 ਅਕਤੂਬਰ ਭਾਵ ਕੱਲ੍ਹ ਮੰਗਲਵਾਰ ਨੂੰ ਸਬਜ਼ੀ ਮੰਡੀ ਜਲਾਲਾਬਾਦ ਵਿਖੇ ਉਸਾਰੀ ਕਿਰਤੀ ਲਾਭਪਾਤਰੀ ਅਤੇ ਇਲਾਕੇ ਦੇ ਸਾਰੇ ਲੋਕ ਉਹ ਪਹੁੰਚਣ ਦੀ ਕਿਰਪਾਲਤਾ ਕਰਨ।